ਜੀ ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਸਾਡੇ ਵੱਲੋਂ ਪਿਆਰ ਭਰੀ ਗੁੱਡ ਮਾਰਨਿੰਗ। ਕਹਿ ਰਹੇ ਗੁੱਡ ਮਾਰਨਿੰਗ, ਗੁੱਡ ਮਾਰਨਿੰਗ। ਤੇ ਲੋ ਜੀ, ਮੈਂ ਉੱਠ ਕੇ ਜਿੰਮ ਜਾ ਕੇ ਘਰੇ ਵੀ ਆ ਗਿਆ। ਇਹ ਮਾਂ ਤੇ ਧੀ ਤੇ ਪੁੱਤ ਤਿੰਨੇ ਸੁੱਤੇ ਆ ਜੀ। ਠੀਕ ਆ ਜੀ। ਤੇ ਓਹੋ, ਓਏ ਆਹ ਤਾਂ ਭੁੱਲ ਹੀ ਗਏ, ਮੈਡਮ ਤਾਂ ਭੁੱਲ ਹੀ ਗਈ ਸਾਨੂੰ।
ਇਹਦਾ ਮਹਾਰਾਜ ਜੇ ਤੂੰ ਉੱਠ ਗਿਆ ਤੇ ਫਿਰ ਘਰ ਉੱਠ ਗਿਆ।
ਹੈਂ?
ਜਦੋਂ ਅਸੀਂ ਠਾਲੀ ਤਾਂ ਉਦੋਂ ਨਹੀਂ ਉੱਠਣਾ ਹਨਾ। ਹਾਂ।
ਸਮ ਸਮ ਸਮ। ਲੋ ਦੋਸਤੋ, ਇੱਧਰ ਦੇਖੋ ਜੀ ਮਨਵੀਰ।
ਉੱਠ ਗਿਆ। ਹੂੰ ਸੁੱਤਾ ਹੈ ਨਹੀਂ, ਸੌ ਜਾ।
ਨਹੀਂ ਨਹੀਂ ਨਹੀਂ, ਉਹ ਡਰਾਮੇ ਦੇਖੋ, ਡਰਾਮੇ।
ਸੌ ਜਾ।
ਦੋਸਤੋ, ਇਹ ਰੋਜ਼ ਹੀ ਲੇਟ ਉੱਠਦੇ, ਮੈਂ ਇਕੱਲਾ ਹੀ ਛੇ ਚਾਰ ਵਜੇ ਉੱਠ ਜਾਂਦਾ। ਮੰਮੀ ਤਾਂ ਸਾਡੀ ਉਹਦੇ ਦਸ ਵਜੇ ਉੱਠਦੀ ਆ, ਤੁਹਾਨੂੰ ਮੈਂ ਸਿੱਧੀ ਗੱਲ ਦੱਸ ਦਵਾਂ।
ਗਿਆਰਾਂ ਵਜੇ।
ਗਿਆਰਾਂ ਵਜੇ, ਆਹੋ ਗਿਆਰਾਂ ਵਜੇ।
ਉਹ ਮੁੰਡਾ ਮੇਰਾ ਮੈਨੂੰ ਕਹਿੰਦਾ ਮੰਮੀ ਸੌ ਜਾ, ਤੈਨੂੰ ਕੋਈ ਕੰਮ ਨਹੀਂ, ਵਿਹਲੀ।
ਹੂੰ ਕਹਿੰਦਾ ਕੋਈ ਏਦਾਂ ਕਿਸੇ ਦਾ ਮੁੰਡਾ?
ਹਾਂ।
ਕਹਿੰਦਾ ਕੋਈ? ਦੱਸੋ, ਕਹਿੰਦਾ ਕੋਈ?
ਮੈਨੂੰ ਕਹਿੰਦਾ ਸੁੱਤੀ ਰਹਿ ਰਾ।
ਮੈਂ ਕਿਹਾ ਸੌ ਨਜ਼ਾਰੇ ਲੋ ਦਿਨ ਦੁਨੀਆਦਾਰੀ ਦੇਖਣ ਨਾਲੋਂ ਵਧੀਆ ਸਾਨੂੰ ਸੌ।
ਪਰੇ ਉਹ ਝਾੜੂ ਲਾਵਾਂ।
ਗਿਆਰਾਂ ਵਜੇ ਉੱਠ ਕੇ ਨਾ
ਨਹੀਂ ਧੁੱਪ ਚਾਰ ਗਰਮ ਸੀ ਬਹੁਤ। ਅੱਜ ਦੇਖ ਲਾ, ਮੈਂ ਅੱਜ ਮੇਲਾ ਦੇਖਣ ਜਾਣਾ ਲਾਦੜੇ ਕਲੋਨੀਆਂ ਚ।
ਮੇਲੇ ਦੇਖਿਓ ਸਾਰੀ ਉਮਰ, ਕੰਮ ਕੁੰਮ ਨਾ ਕਰਿਓ ਬਈ।
ਉੱਥੇ ਅੱਜ ਜਾਣਾ ਨਗਲਾ।
ਮੇਲੇ ਦੇਖਿਓ ਬਸ। ਲੋ ਦੋਸਤੋ, ਅੱਜ ਸਾਡੇ ਲਾਗੇ ਮੇਲਾ ਵੀ ਹੈ, ਮੰਮੀ ਉਹਨਾਂ ਨੇ ਮੇਲਾ ਦੇਖਣ ਜਾਣਾ ਹੈ।
ਹਾਂ।
ਅਸੀਂ ਜਿੱਥੇ ਜਾਣਾ ਤੁਹਾਨੂੰ ਲੈ ਕੇ ਜਾਣਾ, ਤੁਸੀਂ ਮੇਲੇ ਦੇਖੋ।
ਪਰੇ ਹੋ।
ਸੋ ਚਲੋ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਤੁਸੀਂ ਸਾਰਿਆਂ ਨੇ ਬਲੌਗ ਨਾਲ ਬਣੇ ਰਹੋ। ਅੱਜ ਦਾ ਸਾਰਾ ਬਲੌਗ ਮੈਂ ਬਣਾਉਂਗਾ, ਠੀਕ ਹੈ ਜੀ। ਤੁਸੀਂ ਹੁਣ ਦੱਸਿਓ ਮੈਂ ਆਪ- ਮੈਂ ਜਿਹੜਾ ਬਲੌਗ ਬਣਾਉਂਗਾ ਕਿੱਦਾਂ ਲੱਗਦਾ ਤੁਹਾਨੂੰ? ਸਾਰਾ ਬਲੌਗ ਮੈਂ ਬਣਾਇਆ ਕਰਨਾ, ਜਿੱਦਾਂ ਅੱਗੇ ਮੈਂ ਬਣਾਉਂਦਾ ਹੁੰਦਾ ਸੀ।
ਇਹਨੂੰ ਦੱਬ ਕੇ ਸਪੋਰਟ ਕਰ ਦਿਓ।
ਹਾਂ, ਸਾਰਾ ਬਲੌਗ ਜੋ ਜਿੰਨਾ ਵੀ ਹੈ ਮੈਂ ਜਿੰਨਾ ਵੀ ਬਲੌਗ ਸਾਰਾ ਮੈਂ ਬਣਾਉਣਾ ਅੱਜ ਦਾ।
ਸਾਡੇ ਵੇਰੀ ਭਾਵੇਂ ਨਾ ਇਹਨੂੰ ਕਰ।
ਤੁਸੀਂ ਸਾਰੇ ਜਣੇ ਬਲੌਗ ਨਾਲ ਬਣੇ ਰਹੋ, ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਆਪ ਪਰੇ ਉਹ ਮੈਂ
ਛੋਟੀ ਜਿਹੀ ਬ੍ਰੇਕ ਦੇ ਦਿਓ, ਛੋਟੀ ਜਿਹੀ ਬ੍ਰੇਕ।
ਮੈਂ ਤੇ ਜਾਊਂਗੀ ਤੇ ਆਪਾਂ ਮੇਲਾ ਦੇਖਣ ਤਾਈ ਕੇ ਘਰੇ ਤਾਈ।
ਹਾਂ, ਥੈਂ 'ਚ ਜਾਣਾ, ਥੈਂ 'ਚ ਆ, ਥੈਂ 'ਚ ਜਾਣਾ।
ਹੂੰ। ਤੇ ਤਾਈ ਕੇ ਘਰੇ ਤੇ ਜਾਊਂਗੇ, ਤਾਈ ਕੇ ਘਰੋਂ ਤੇ ਮੇਲਾ ਦੇਖਣ।
ਓਕੇ, ਲੋ ਜੀ, ਅੱਜ ਥਾਂ 'ਚ ਵੀ ਜਾਵਾਂਗੇ। ਕੌਣ ਕਹਿੰਦਾ ਆ ਵੀ ਜਿਹੜੀਆਂ ਸੱਸਾਂ ਆ ਵੀ ਆਪਣੀ ਨੂੰਹ ਦੀ ਸੇਵਾ ਨਹੀਂ ਕਰਦੀਆਂ? ਇੱਧਰ ਦੇਖੋ ਤਾਂ ਮੇਰੀ ਮੰਮੀ, ਘਰ ਵਾਲੀ ਮੇਰੀ ਠੀਕ ਨਹੀਂ, ਮੰਮੀ ਮੇਰੀ ਲੱਤਾਂ ਦੀ ਮਸਾਜ ਕਰਨ ਲੱਗੀ ਆ। ਠੀਕ ਆ ਨਾ? ਇਹਨਾਂ 'ਚ ਖੜਕਦੇ ਡੂੰਘੇ ਡਾਂਗੇ, ਸਿਰ ਸੁਰ ਖੋਲਦੇ ਆ, ਕੋਈ ਇਦਾਂ ਦੀ ਗੱਲ ਨਹੀਂ ਹੈਗੀ।
ਨਹੀਂ, ਡੂੰਘੇ ਸਾਡੇ ਮਾਰ ਮਾਰ ਕੇ ਮੁੱਕ ਗਏ।
ਡੂੰਘੇ ਮੁੱਕ ਗਏ, ਇਹਨਾਂ ਨੇ ਮਾਰੇ ਬੜੇ ਇੱਕ ਦੂਜੇ ਦੇ। ਆਹ ਦੇਖੋ ਹੱਸਦੀ, ਆਹ ਦੇਖੋ ਲੜਾਕੂ, ਇਹ ਠੀਕ ਨਹੀਂ ਹੱਸਦੀ ਆ। ਡੂੰਘੇ ਡਾਂਗੇ ਬਹੁਤ ਖੜਕਦੇ ਆ, ਹੁਣ ਡੂੰਘੇ ਮੁੱਕ ਗਏ ਆ, ਬਹੁਤ ਲੜਾਈ ਚੱਲਦੀ ਆ। ਬਟ ਕਿਸੇ ਵੇਲੇ ਚਲੋ ਜਦੋਂ ਠੀਕ ਨਹੀਂ ਹੁੰਦੀ ਮੰਮੀ, ਠੀਕ ਨਹੀਂ ਹੁੰਦੀ ਉਦੋਂ ਪ੍ਰੀਤੀ ਨਾਲ ਸਾਥ ਦਿੰਦੀ ਆ, ਜਦੋਂ ਪ੍ਰੀਤੀ ਨਹੀਂ ਠੀਕ ਉਦੋਂ ਮੰਮੀ। ਸੋ ਇੱਦਾਂ ਹੀ ਚੱਲਦਾ, ਜਦੋਂ ਮੈਂ ਨਾ ਠੀਕ ਹੋਵਾਂ ਦੋਨੇ ਨਹੀਂ ਮੇਰੇ ਲਾਗੇ ਆਉਂਦੀਆਂ। ਬਾਕੀ ਤੁਸੀਂ ਸਮਝਦਾ।
ਪਰੇ ਹੋ ਤੂੰ ਤਾਂ ਸਾਨੂੰ ਚੂਚੇ ਚੂਚੇ ਟੰਗ ਦੇਣਾ ਜੇ ਤੈਨੂੰ ਅਸੀਂ ਨਾ ਦੇਖੀਏ ਤਾਂ।
ਫੇਰ ਮੈਨੂੰ ਡਾਕਟਰ ਤੋਂ ਜਾਣਾ ਪੈਂਦਾ,
ਚੱਲ ਉੱਠ, ਘਰ ਤੂੰ ਪਾ ਲੈਂਦਾ ਆ।
ਫੇਰ ਮੈਨੂੰ ਡਾਕਟਰ ਤੋਂ ਜਾਣਾ ਪੈਂਦਾ ਆ। ਸੋ ਤੁਸੀਂ ਸਾਰੇ ਸਮਝਦਾਰ ਹੋ।
ਉੱਠ ਜਾ।
ਡੂੰਗਾ ਲਿਆ, ਪਰਾਤ ਲਿਆ, ਪਰਾਤ ਪਰਾਤ ਲਿਆ, ਇੱਕ ਇਹਦੇ ਮਾਰ ਇੱਕ।
ਲੈ ਤੇਰੇ ਹੀ ਪੈਣਾ।
ਸੋ ਗਲਾਸ ਗਲੂਸ ਵੀ ਇਹਨਾਂ ਨੇ ਤੋੜ ਤੋੜ ਦਿੱਤੇ, ਇੱਕ ਦੂਜੇ ਨੇ ਮਾਰਤੇ।
ਨਾ ਨਵੇਂ ਲਿਆਂਦੇ।
ਕੜਛੀ ਵੀ ਵਿੰਗੀ ਕਰਤੀ, ਕੜਛੀਆਂ ਵੀ ਵਿੰਗੀਆਂ ਕਰਤੀਆਂ ਆ। ਉਹ ਦੇਖੋ, ਉਹਨੇ ਕੜਛੀ ਵਿੰਗੀ ਕੀਤੀ ਆ, ਉਹ ਕੜਛੀ ਇਹਨੇ ਮੇਰੇ ਮਾਰੀ, ਮੇਰੀ ਧੌਣ ਤੇ ਮਾਰੀ, ਮੈਨੂੰ ਸਰਵਾਈਕਲ ਹੋ ਗਈ।
ਤਾਂ ਹੀ ਤਾਂ ਰਸੋਈ ਦਾ ਸਮਾਨ ਨਵਾਂ ਆਂਦਾ ਸਾਰਾ ਹੀ।
ਤਾਂ ਹੀ ਉਹ ਤਾਂ ਪੱਚੀ ਤੀਹ ਹਜ਼ਾਰ ਰੁਪਏ ਰਸੋਈ ਤੇ ਲਾਇਆ ਭਾਂਡਿਆਂ ਦੇ। ਉਹ ਭਾਂਡੇ ਜਿਹੜੇ ਪੁਰਾਣੇ ਸਾਰੇ ਖੜਕਾਤੇ ਇਹਨਾਂ ਨੇ ਮਾਰ ਮਾਰ ਇੱਕ ਦੂਜੇ ਦੇ।
ਐ ਨਹੀਂ ਹੁਣ
ਹੁਣ ਐ ਨਹੀਂ, ਹੁਣ ਏਦਾਂ ਇਹ ਬੋਰੇ ਚ ਪਾ ਕੇ ਵੀਹ ਰੁਪਏ ਕਿੱਲੋ ਵੇਚ ਦਿੱਤੇ।
ਉਹ ਵੀ ਵੇਚ ਗਏ।
ਕਿੱਲੋ ਹੀ, ਦੋ ਕਿੱਲੋ ਹੀ ਹੋਏ ਸੀ ਉਹ ਵੀ, ਉਹ ਵੀ ਨਹੀਂ ਵੇਚੇ ਕਰ ਘਰੇ ਰੱਖ ਦਿੱਤੇ ਇਹਨਾਂ ਨੇ ਬਾਅਦ ਚੋਂ, ਕਹਿੰਦੇ ਪੈਸੇ ਬਹੁਤ ਘੱਟ ਆ। ਆ ਦੰਦ ਦੇਖੋ, ਇਹ ਵੀ ਪ੍ਰੀਤੀ ਨੇ ਤੋੜਿਆ। ਤੇ ਦੰਦ ਦੇਖਦੇ ਨੇ ਜਿਹੜਾ ਸਾਈਡ ਤੋਂ ਦੇਖਦਾ ਲਿਸ਼ਕੋਰਾ ਮਾਰਦਾ। ਇਹ ਵੀ ਕਿ ਲੜਾਈ 'ਚ ਖੜ ਗਿਆ ਭਾਂਡਾ ਤੇ ਡੋਣੀ ਵੱਜੀ ਆ,
ਤੁਹਾਨੂੰ ਸ਼ਰਮ ਨੀ ਆਉਂਦੀ ਇੰਨੀ ਗੱਲ ਕਹਿੰਦਿਆਂ ਨੂੰ?
ਇਹ ਵੀ ਡੋਣੀ ਵੱਜੀ ਆ। ਮਜ਼ਾਕ ਕਰਦੇ ਆ ਯਾਰ, ਹਾਸਾ ਹਾਸਾ ਮਜ਼ਾਕ ਵੀ ਚੱਲਣਾ ਚਾਹੀਦਾ ਯਾਰ।
ਇੰਨੇ ਚਿਰ ਲੱਤਾਂ ਮਾਰ ਜਾਈ।
ਇੰਨੇ ਚਿਰ ਨੂੰ ਲੱਤਾਂ ਦੀ ਮਸਾਜ ਹੋ ਜਾਣੀ ਜਿੰਨ ਦੋ ਮਿੰਟ ਹੋ ਗਏ ਆ। ਚਲੋ ਛੋਟੀ ਜਿਹੀ ਬ੍ਰੇਕ ਕਰਦੇ ਆ ਗੱਲਬਾਤ। ਆ ਲੋ ਜੀ, ਆ ਦੇਖੋ ਜੀ, ਮੇਲੇ ਤੇ ਚੱਲੇ ਸੀਗੇ, ਲਫਾਫੇ ਪਹਿਲਾਂ ਇਕੱਠੇ ਕਰਨ ਲੱਗੇ, ਦੋ ਲਫਾਫੇ ਇੱਕ ਗੱਲ।
ਉਹ ਸਬਜ਼ੀ ਵਾਲੇ ਆਏ, ਉਹ ਤਾਂ ਲੈਣ ਸਬਜ਼ੀ
ਕਿਹੜਾ ਸਬਜ਼ੀ ਲੈਣਾ? ਸਬਜ਼ੀ ਦਾ ਕਿੱਥੇ ਕੰਮ ਕਰਦੇ ਹੁਣ?
ਆ ਜਿਹੜੀ ਪਈ ਆ ਘਰ ਇੰਨੀ।
ਬਾਤ ਕਰ, ਬਾਤ ਕਰ।
ਇਹ ਝਾਟਾ ਲੈ ਜਾਓ।
ਇੱਕ ਇਹ ਝਾਟਾ ਲੈ ਕੇ ਜਾਣਾ ਇਹਨਾਂ ਨੇ ਉੱਥੇ ਪਾਉਣ, ਬਾਕੀ ਸਭ ਸਮਾਨ ਲੈ ਕੇ ਆਉਣਾ ਹੈ। ਕੀ ਦੇ ਦੰਦ ਦੇਖੋ ਸੋਹਣੇ ਆ ਉਹ। ਵਾਹ ਜੀ ਵਾਹ, ਦੰਦ ਬੜੇ ਸੋਹਣੇ ਭਾਈ ਤੁਹਾਡੇ। ਕਿਹੜਾ ਬੁਰਸ਼ ਕਰਦੇ ਆ? ਕਿਹੜਾ ਦੂਜਾ?
ਦੂਜਾ।
ਦਾਦੀ ਵਾਲਾ ਬੁਰਸ਼ ਕਰਦਾ, ਤਾਂ ਹੀ ਦੰਦ ਤੇਰੇ ਦਾਦੀ ਵਰਗੇ ਹੋ ਜਾਣੇ ਬਾਅਦ ਚ। ਦਾਦੀ ਤਾਂ ਅੱਗੇ ਟ੍ਰੀਟਮੈਂਟ ਕਰਾਉਣ ਫਿਰਦੀ ਆ।
ਮੈਂ ਤਾਂ ਮੈਂ ਉੱਪਰੋਂ ਬੂਹਾ ਲਾ ਕੇ।
ਆਹ ਦੇਖੋ ਜੀ ਇਹਦੇ ਦੰਦ, ਆਹ ਦੇਖੋ ਜੀ, ਦੁਖੀ ਹੋਈ ਫਿਰਦੀ ਅੱਜ, ਠੀਕ ਨਹੀਂ। ਇੱਧਰ ਦੀ ਲਿਫਾਫਿਆਂ ਦਾ ਤੁਹਾਨੂੰ ਪਤਾ ਹੈ ਜੀ, ਜਿੱਦਾਂ ਕਿ ਤੁਸੀਂ ਸਮਝਦਾਰ ਹੋ, ਸਾਰੀ ਦੁਨੀਆਦਾਰੀ ਦੇਖੀ ਹੈ ਸਾਰਿਆਂ ਨੇ। ਮੇਲਾ ਆ ਗਿਆ ਹੈ ਜੀ। ਮੇਲੇ ਦੇ ਲਿਫਾਫੇ ਤਿੰਨ ਚਾਰ ਲਿਫਾਫੇ ਇਹਨਾਂ ਨੇ ਇਕੱਠੇ ਕਰ ਲਏ ਆ। ਜਿਹੜੇ ਮੈਂ ਸਬਜ਼ੀ ਲਿਆਉਣ ਨੂੰ ਡੇਢ ਦੋ ਕਿਲੋ ਲਿਫਾਫੇ ਲੈਂਦੇ ਸੀ, ਇਹਨਾਂ ਨੇ ਹੁਣ ਲੰਗਰਾਂ 'ਚ ਲੈ ਕੇ ਜਾਣੇ ਉਹ। ਉਹ ਦੇਖੋ, ਆਟੇ ਦਾ ਤਾਂ ਬਹਾਨਾ ਹੀ ਆ ਜੀ।
ਬੇ ਫਿਟੇ ਮੂੰਹ ਤੇਰੇ, ਮੈਂ ਲੈ ਕੇ ਨਹੀਂ ਜਾਣਾ।
ਪੰਜ ਕਿਲੋ ਆਟਾ ਲੈ ਜਾਣਾ, ਪੰਜ ਸੌ ਦੀ ਸਬਜ਼ੀ ਉਹ ਸਮਾਨ ਲਿਆਉਣਾ। ਇਹ ਤੇ ਦੋ ਕਿਲੋ ਆਟਾ ਪੈਣਾ ਲਿਫਾਫੇ 'ਚ, ਤੇ ਪੰਜ ਸੱਤ ਦਾਲਾਂ ਲਿਆਉਣੀਆਂ ਬਾਕੀ ਲਿਫਾਫਿਆਂ 'ਚ, ਤੇ ਇੱਕ ਤੇ ਜਲੇਬੀਆਂ ਪਵਾ ਲਿਆਉਣੀਆਂ, ਹਨਾ ਨੰਨੂ?
ਮੈਨੂੰ ਹੱਸਦਾ।
ਚਲੋ ਜੀ, ਬਾਕੀ ਬਾਕੀ ਤੁਹਾਨੂੰ ਬ੍ਰੇਕ ਤੋਂ ਬਾਅਦ ਦਿਖਾਵਾਂਗੇ ਕਿਹੜਾ ਕਿਹੜਾ ਸਮਾਨ ਘਰੇ ਲੈ ਕੇ ਆਉਂਦੇ।
ਦੱਸ,
ਮੈਂ ਦਿਖਾਉਣਾ ਤਾਂ ਹੈਗਾ ਹੀ, ਮੰਮੀ ਦੇਖ ਲਈ।
ਮੈਂ ਲੈ ਕੇ ਹੀ ਨਹੀਂ ਆਉਣਾ ਭਰਾਵਾ ਕੁਛ। ਮੈਨੂੰ ਕੀ ਲੋੜ ਪਈ, ਤੈਂ ਕਿਹੜਾ ਖਾਣਾ ਜਿਹੜਾ ਮੈਂ ਲਿਆਉਣਾ?
ਹਾਂ ਸਹੀ ਆ,
ਆਹੋ, ਤੂੰ ਕਿਹੜਾ ਖਾਂਦਾ ਹੁੰਨਾ, ਤੈਨੂੰ ਪਤਾ ਹੀ ਹੈ।
ਮੈਂ ਤਾਂ ਘੱਟ ਹੀ ਖਾਂਦਾ ਹੁੰਦਾ, ਹੁਣ ਤਾਂ ਉੱਦਾਂ ਹੀ ਡਾਈਟਿੰਗ ਚੱਲਣ ਡਈ ਆ।
ਪਰ ਮੈਂ ਤਾਂ ਪ੍ਰੀਤੀ ਖਾ ਸਕਦੀ ਹਾਂ, ਆਪਣੀ ਜੋਗਾ ਹੀ ਲੈ ਆਵਾਂ।
ਤਾਂ ਹੀ ਤਾਂ ਲੈ ਕੇ ਚੱਲੀ ਲਿਫਾਫੇ ਆ ਦੇਖੋ ਆ ਗਿਆ ਸਾਹਮਣੇ ਸਾਰਾ ਕੁਝ। ਕਹਿੰਦੇ ਮੈਂ ਤਾਂ ਪ੍ਰੀਤੀ ਖਾ ਲੈਂਦੀ ਆ। ਦੇਖਿਆ ਸੱਚ ਸਾਹਮਣੇ ਆਇਆ।
ਕੀ ਕਹਿੰਦੇ ਮੰਮੀ? ਮੰਮੀ ਕੀ ਕਹਿੰਦੇ? ਸੁਣਿਓ ਸੁਣਿਓ, ਮੰਮੀ ਕੀ ਕਹਿੰਦੇ ਬੋਲਿਓ।
ਬਾਬਾ ਜੀ ਤੇਰੇ ਹੌਰਨ ਵੱਜਦਾ ਆ ਵੇ, ਬਾਬਾ ਜੀ ਤੇਰੇ ਹੌਰਨ ਵੱਜਦਾ ਆ।
ਆਹ ਦੇਖੋ ਹੋਰਨ। ਮੰਮੀ ਆ ਭਜਾਇਓ, ਆਹ ਲੈ ਜਾਓ ਮੇਲੇ ਤੇ ਵਜਾਉਣ ਵਾਸਤੇ। ਆਹ ਲਓ, ਨਾਲ ਨਾਲ ਇਹਨੂੰ ਵਜਾਇਓ, ਨਾਲ ਨਾਲ ਸਬਜ਼ੀ ਪਾਇਓ।
ਨਾਲ ਨੰਨੂ ਲੈ ਕੇ ਜਾਂਦੀ ਆ।
ਇਹਨੂੰ ਵਜਾਇਓ ਤੂੰ ਘਰ ਕਿ ਮਸਰਾ ਮੂੰਗੀ ਸਬਜ਼ੀ ਪਾ ਦੋ, ਬਾਅਦ ਚ ਕਹੀਂ ਪਾ ਦੋ। ਆ ਲੈ ਆ ਲੈ, ਮਸਰਾ ਮੂੰਗੀ ਪਾ ਦੋ, ਜਲੇਬੀਆਂ ਪਾ ਦੋ, ਹਲਵਾ ਪਾ ਦੋ, ਕੱਦੂ ਪਾ ਦੋ।
ਉਹ ਪਰੇ
ਲਫਾਫਾ ਹੋਰ ਲਿਆਂਦਾ ਕੋਠੇ ਤੋਂ, ਆ ਦੇਖੋ ਇਹਨਾਂ ਨੇ ਇੱਕ ਲਫਾਫਾ ਹੋਰ ਲਿਆਂਦਾ ਕੋਠੇ ਤੋਂ।
ਤੇ ਮੈਂ ਤਾਂ ਭਲਾ ਮੈਂ ਤਾਂ ਬੂਹਾ ਲਾ ਕੇ ਆਈ।
ਬੂਹਾ ਨਹੀਂ ਲਾਗੇ, ਲਫਾਫਾ ਲਿਆਂਦਾ, ਉਹ ਦੇਖੋ ਹੱਥ 'ਚ ਫੜਿਆ। ਬਾਬਾ ਜੀ ਤੇਰੇ ਹੋਰ ਨਾ ਵੱਜਦਾ
ਪਾਣੀ ਵੀ ਹੈ ਨਹੀਂ ਟੈਂਕੀ 'ਚ, ਪਾਣੀ ਵੀ ਮੁੱਕ ਗਿਆ।
ਹੈ। ਇੱਕ ਲਫਾਫਾ ਹੋਰ ਲੈ ਜਾਓ, ਚ ਪਾਣੀ ਭਰਾ ਲਿਆ। ਇੱਕ ਬੋਤਲ ਲੈ ਜਾਓ, ਛਬੀਲ ਪਾ ਲਿਆ। ਮੰਮੀ ਇੱਕ ਬੋਤਲ ਲੈ ਜਾਓ, ਛਬੀਲ ਪਾ ਲਿਆ ਵਿੱਚ। ਆਹ ਲੋਤ ਲੈ, ਆਪਣੇ ਕੱਪੜਿਆਂ ਨੇ ਮੂੰਹ ਸਾਫ਼ ਕਰੀ ਜਾਂਦੇ ਹੈ।
ਉਹਦਾ ਠੰਡਾ ਮਿਲਦਾ ਹੁੰਦਾ, ਠੰਡਾ ਮਿਲਦਾ ਹੁੰਦਾ।
ਇਹਦਾ ਮਤਲਬ ਬੋਤਲ ਹੀ ਲਿਆਉਣੀ ਉੱਥੇ ਤੇ
ਦੋ ਪੈਸੇ ਦੇ ਬਾਬੇ ਦੇ ਦੇਣੇ।
ਉੱਥੋਂ ਪੈਸੇ ਵੀ ਚੱਕ ਲਿਓ, ਦੇਖ ਲਓ
ਲੈ ਏਦਾਂ ਨਾ ਬੋਲ ਭਰਾਵਾ,
ਜਿਹੜੇ ਉਹਨਾਂ ਸਿੱਟਨੇ ਉਹ ਚੱਕਣ ਲੱਗ ਪਏ। ਜ਼ਿਆਦਾ ਹੀ ਹੋ ਗਿਆ ਯਾਰ।
ਨਕਲਾਂ ਖਤਮ ਹੋ ਜਾਣੀ, ਕੀ ਕਰਦਾ
ਕੀ ਹੋਇਆ? ਨਗਰ
ਫੇਰ ਤਾਂ ਸੱਚੀ ਲੰਗਰ ਚੱਲ ਪੈਣਾ।
ਲੰਗਰ ਹੀ ਪਹੁੰਚ ਜਾਣਾ, ਉਦਾਂ ਵੀ ਕਰਨਾ ਕੀ।
ਲੈ ਮੈਂ ਨਕਲਾਂ ਦੇਖਣੀ ਆ ਘੋੜਾ ਵਾਈ ਵਾਲਿਆਂ ਦੀ।
ਅੱਛਾ ਠੀਕ ਆ, ਦੇ ਦੇ ਵੀ।
ਹੂੰ
ਜਾ ਦਾਦੀ ਨਾਲ। ਮੰਮੀ ਆਏ ਬੜੇ ਦਿਨਾਂ ਬਾਅਦ ਤੇ ਮੈਂ ਵੀ ਆਈ ਨਾਲ ਹੀ। ਆ ਜਾਂਦੇ ਹਾਂ। ਮੰਜਾ
ਆ ਜਾ
ਧਿਆਨ ਨਾਲ।
ਆ ਜਾ।
ਮੰਮਾ ਨਹੀਂ ਦੇਖਣਾ ਹੈ ਪਲਾਟ, ਕਿਉਂਕਿ ਬਿਕਰਮ ਇਕੱਲੇ ਗੇੜਾ ਮਾਰ ਜਾਂਦੇ ਸੀਗੇ, ਅਸੀਂ ਆਂਦੇ ਨਹੀਂ ਸੀਗੇ। ਮੈਨੂੰ ਕਹਿੰਦਾ ਮੈਂ ਵੀ ਦੇਖਣਾ ਆਪਣਾ ਪਲਾਟ।
ਲੋਕਾਂ ਦੇ ਅਮਰੂਦ ਏਡੇ ਏਡੇ ਹੋ ਜਾਂਦੇ, ਸਾਡੇ ਹੋਏ ਨੀ।
ਮੰਮੀ ਕਹਿੰਦੇ ਲੋਕਾਂ ਦੇ ਅਮਰੂਦ ਏਡੇ ਏਡੇ ਹੋ ਜਾਂਦੇ, ਸਾਡੇ ਹੋਏ ਨਹੀਂ ਆ।
ਮੈਂ ਕਿਹਾ ਸਾਡੇ ਅਮਰੂਦ ਹੋਏ ਹੀ ਨਹੀਂ। ਹਾਂ, ਇਹ ਤਾਂ ਜਿਹੜੇ ਦੋ ਨਿੰਬੂ ਸੀ ਉਹ ਵੀ ਕਿਤੇ ਚਲੇ ਗਏ,
ਹੱਲ ਲੈ
ਹੈ ਹੀ ਨਹੀਂ।
ਨਿੰਬੂ ਹੁਣ ਥਾਂ ਖੁੱਲਾ ਨਾ, ਇਸ ਕਰਕੇ ਲੈ ਜਾਂਦਾ ਕੋਈ ਨਾ ਕੋਈ।
ਆਹੋ ਮਨੂ ਆ ਜਾ, ਹੈ ਨੀ ਆਪਣੇ ਮਤਲਬ ਦਾ ਕੁਝ ਖਾਣ ਨੂੰ। ਆ ਜਾ, ਆਪਾਂ ਜਦੋਂ ਕਰੇ ਨਿੰਬੂ ਦੇਖੀ ਕਿ ਮਿੰਦਰਾ ਦੇ ਟਕਾ ਹੈ।
ਨੰਨੂ ਅੱਜ ਮੇਲਾ ਦੇਖ ਕੇ ਆਇਆ।
ਜਲੇਬੀਆਂ ਹੀ ਖਾ ਜਾ।
ਖਾਧੀ ਮੈਂ।
ਜੀ ਤੁਹਾਨੂੰ ਜਿੱਦਾਂ ਦੱਸਿਆ ਸੀ ਵੀ ਮੰਮੀ ਮੇਲਾ ਦੇਖਣ ਗਈ ਆ ਜੀ। ਆਹ ਦੇਖੋ ਮੰਮੀ ਆ ਗਈ ਆ ਮੇਲੇ ਤੋਂ। ਤੇ ਤੁਹਾਨੂੰ ਇਹ ਵੀ ਪਤਾ ਆ ਵੀ ਮੰਮੀ ਲਿਫਾਫੇ ਲੈ ਕੇ ਗਈ ਸੀਗੀ ਚਾਰ ਪੰਜ।
ਨਹੀਂ ਖਾ।
ਤੇ ਸੋ ਹੁਣ ਆਪਾਂ ਤੁਹਾਨੂੰ ਲਿਫਾਫੇ ਦਿਖਾਵਾਂਗੇ। ਕਿੱਥੇ ਆ ਲਿਫਾਫੇ?
ਹਾਂ ਦੇ ਪਏ।
ਕਿਹਦੀ ਆ ਜਾਵੇ?
ਇਹ ਲਿਫਾਫੇ ਪਛਾਣ ਲਿਓ ਵੀ ਮੈਂ ਇਹ ਘਰੋਂ ਲਗਾਈ ਸੀਗੀ।
ਦੇਖ ਲਓ, ਦੇਖ ਲਓ, ਪਹਿਲਾਂ ਇਦਾਂ ਹੁੰਦਾ ਸੀ, ਅਸੀਂ ਛੋਟੇ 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 ਹੁੰਦੇ ਸੀਗੇ, ਸਾਨੂੰ ਸਾਡੇ ਘਰਦਿਆਂ ਨੇ ਲਿਫਾਫੇ ਫੜਾ ਦੇਣੇ, ਜਿੱਦਾਂ ਹੁਣ ਮੰਮੀ ਨੇ ਆਪ ਫੜੇ ਆ।
ਉਹ ਸਾਰਿਆਂ ਨੂੰ ਜਲੇਬੀਆਂ ਆਪ ਦਿੰਦੇ ਨਾ।
ਤੇ ਉਦੋਂ ਫੇਰ ਹਨਾ ਅਸੀਂ ਕਦੀ ਕੁਛ ਪਵਾ ਲੈਣਾ, ਕਦੀ ਕੁਛ।
ਉਹ ਤਾਂ ਆਪ
ਆ ਮੰਮੀ ਅੱਜ ਜਲੇਬੀਆਂ ਲੈ ਕੇ ਆਈ ਆ।
ਉਹ ਤਾਂ ਆਪ ਹੀ ਦਿੰਦੇ ਸੀ ਤੂੰ ਸਾਰਿਆਂ ਨੂੰ।
ਆਹੋ ਉਹ ਤਾਂ ਚਲੋ ਮੈਂ ਉਦਾਂ ਕਹਿਣ ਤੇ ਆ, ਮੈਂ ਕਿਹੜਾ ਬੇਇੱਜ਼ਤੀ ਕਰਨ ਦੇ, ਫੇਕ ਹੀ ਹੋਇਆ ਕੋਈ।
ਲੈ ਫੜ। ਆ ਲੈ ਲਾ।
ਮੈਂ ਹੁੰਦਾ ਮੈਂ ਪਵਾ ਲਿਆਉਣੀਆਂ ਹੈਗੀਆਂ, ਕਿਹੜੀ ਗੱਲ ਆ।
ਅਰੇ ਨਹੀਂ, ਲਫਾਫਾ ਲਫਾਫਾ ਲੈਣ ਚ ਬੈਠਾ ਸਾਰਾ ਚੀਜ਼ਾਂ ਲੰਗਰ ਖਾਣੇ।
ਤੇ ਹੋਰ ਨੀ ਕੋਈ ਸਬਜ਼ੀ ਲੈਂਦੀ?
ਦੋ ਕੇਲੇ ਵੀ।
ਅੱਛਾ ਹੋਰ
ਹੂੰ, ਖਾਣਾ।
ਦੇ ਦੋ, ਮੈਂ ਅੱਗੇ ਡਾਈਟ ਪੂਰੀ ਕਰਨੀ ਆਪਣੀ, ਇੱਥੋਂ ਕਰ ਲੈਂਦਾ। ਹੋਰ ਕੀ ਲੈਂਦਾ ਦੱਸੋ? ਹੋਰ ਕੀ ਆ ਨੰਨੂ, ਤੂੰ ਕੀ ਲੈਂਦਾ ਖਾਣ ਨੂੰ? ਓਏ ਤੂੰ ਰੋਂਦਾ ਸੀਗਾ ਹੈ। ਉਹ ਆ ਗਈ, ਇਹ ਤਾਂ ਕਟਾਨੂ ਆ, ਇਹ ਤਾਂ ਕਟਾਨੂ ਆ ਹੈ, ਇਹ ਤਾਂ ਡੇਗ ਦਾ ਕਟਾਨੂ।
ਇਹ ਤਾਂ ਇੱਥੋਂ ਚੱਕ ਕੇ ਲਿਆਇਆ ਆ ਸਾਡੇ ਇੱਥੇ। ਇਹ ਜਾ ਦੇਖਿਆ, ਉਂਗਲੀ ਮੋੜ ਗਈ। ਨਾ ਕਰਨੀ ਹੌਲੀ।
ਮੇਰੇ ਤੋਂ ਹੁੰਦੀ ਰਹਿੰਦੀ ਆ ਲੀਕ, ਤੇਲ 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 ਵੀ ਲੀਕ ਹੋਣ ਲੱਗ ਪਿਆ ਆ।
ਹੈਂ।
ਕਿੱਪੀ ਹੈ ਨਹੀਂ ਤੇਲ ਦੀ,
ਉਹ ਨਹੀਂ ਡੋਲਾ ਵੀ
ਅੰਨਾ ਕੋ ਪਾ ਲੈਂਦਾ।
ਸਾਰੇ ਡੁੱਲ ਗਿਆ ਨੀਚੇ ਤੋਂ।
ਮੰਮੀ ਫੋਨ ਇੱਧਰ ਨੂੰ ਮਾਰਤਾ ਕੈਮਰੇ ਵੱਲ, ਤੇਲ ਵੱਲ। ਕੈਮਰਾ ਭਰਾਵਾ ਪੁੱਠਾ ਨਹੀਂ ਇੱਧਰ ਨੂੰ। ਅੰਨਾ ਬਹੁਤ ਆ,
ਧਾਰ ਉੱਡ ਜਾਣਾ।
ਬਹੁਤ ਜ਼ਿਆਦਾ।
ਅੰਨਾ ਗੱਡੀ 'ਚ ਪਾ ਦਿੰਦਾ, ਤੇ ਡੋਲ ਜਾਂਦਾ ਵਿੱਚੋਂ। ਚੱਲ ਯਾਰ ਬਹੁਤ ਪਾਤਾ ਥੋੜਾ ਜਿਹਾ ਡੁੱਲ ਜਾਣਾ ਇਹਦੇ ਵਿੱਚੋਂ, ਉਹ ਹੋ ਜਾਂਦਾ ਲੀਕ ਹੁੰਦਾ ਨਾ ਜਨਰੇਟਰ ਦਾ ਤੇਲ ਤਾਂ ਡੁੱਲ ਜਾਣਾ ਸਾਰਾ ਹੀ। ਇਹ ਤਾਂ ਜਦੋਂ ਲਾਈਟ ਆ ਗਈ ਮੈਨੂੰ ਕੱਢਣਾ ਪੈਣਾ ਕਿਸੇ ਚੀਜ਼ 'ਚ, ਇਹ ਚੋਂ ਡੁੱਲ ਜਾਂਦਾ ਆ।
ਹਾਂ ਦੇ ਹੱਥਾਂ ਪਿਆ।
ਹਾਂ ਡੁੱਲਦਾ ਆ, ਪੈਪ ਲੀਕ ਕਰਦਾ ਨਾ, ਤਾਂ ਕਰਕੇ ਹੁਣ ਤਾਂ ਨਹੀਂ ਕਰਦਾ, ਪਰ ਥੋੜੇ ਟਾਈਮ ਬਾਅਦ ਕਰਨ ਲੱਗ ਪੈਣਾ ਜਦੋਂ ਵਿੱਚ ਤੇਲ ਪਾ ਲਈਏ ਇਹਦੇ, ਤਾਂ ਕਰਕੇ ਮੈਂ ਕਿਹਾ ਹੋਰ ਨਾ ਡੁੱਲ ਜਾਵੇ।
ਕਿਹੜਾ ਪੈਪ ਲੀਕ ਕਰਦਾ? ਟੈਂਕੀ ਵਗੈਰਾ ਭਰ ਲੈਣੀ ਆਪਾਂ।
ਹਾਂ ਉਹੀ ਕਰਨਾ ਪੈਣਾ। ਪਹਿਲਾਂ ਇਹਦਾ ਮੈਂ ਤੇ ਗੱਡੀ 'ਚ ਪਾ ਦੇਵਾਂ, ਖੋਲ ਕੇ ਜਾ ਕੇ ਹੋਰ ਚੀਜ਼ 'ਚ ਪਾ ਦਿੰਦਾ। ਮੰਮੀ ਕੋਈ ਹੈ? ਲੰਗਰ ਅੱਜ ਅੱਜ ਲਿਆਂਦਾ, ਲੰਗਰ ਲਿਆ ਕੇ ਖਾ ਪੀ ਕੇ ਦੋ ਘੰਟੇ ਸੌਂ ਗਏ ਹੈ।
ਮੈਂ ਤਾਂ ਉੱਥੇ ਹੀ ਖਾ ਕੇ ਆਈ ਹਾਂ। ਮੈਂ ਉੱਥੇ ਹੀ ਖਾ ਕੇ ਆਈ।
ਕੀ ਕੀ ਲਿਆਂਦਾ ਸੀ?
ਜਲੇਬੀਆਂ,
ਹੋਰ?
ਦਾਲ, ਫੁਲਕੇ, ਦੋ ਕੇਲੇ, ਬਾਏ।
ਹੂੰ ਹੂੰ ਹੂੰ, ਦੋ ਕੇਲੇ ਬਸ।
ਪ੍ਰਸ਼ਾਦ ਦਿੱਤਾ।
ਹੂੰ
ਹਮ, ਹੋਰ
ਲੰਬ ਭਾਈ ਲਿਫਾਫੇ, ਉਹ ਲਿਫਾਫੇ ਸਬਜ਼ੀ ਪਾਉਣ ਨੂੰ ਲਿਆਂਦੇ ਆ ਮੈਂ।
ਮੈਨੂੰ ਸੁਖਵੀਰ ਨੇ ਦਿੱਤੀ ਸੀ ਰੋਟੀ।
ਉਹ ਲਿਫਾਫੇ ਮੈਂ ਸਬਜ਼ੀ ਪਾਉਣ ਨੂੰ ਰੱਖੇ ਆ।
ਹਮ, ਮੈਂ ਉੱਥੋਂ ਲਏ ਲਿਫਾਫੇ, ਘਰੋਂ ਤਾਂ ਲੈ ਕੇ ਨਹੀਂ ਗਈ।
ਹੂੰ ਲੈ ਲਿਫਾਫੇ ਵੀ ਇਕੱਠੇ ਉੱਥੇ ਹੋ ਗਏ।
ਉੱਥੇ ਵਾਧੂ ਉਹਨੇ ਇੰਨੇ ਲਿਆ ਕੇ ਰੱਖੇ ਸੀ।
ਹੈਂ
ਆਹੋ,
ਐ ਤੁਹਾਡੇ ਲਈ ਲੰਗਰ ਪਾਉਣ।
ਹੋਰ ਜਲੇਬੀਆਂ ਨੀ ਪਾ ਕੇ ਦਿੰਦੇ।
ਸਹੀ ਆ। ਹੈਂ, ਤੂੰ ਕੀ ਬੈਠੀ ਆ ਪ੍ਰੀਤੋ?
ਉਹ ਲੱਗਦੀ ਫੇਰ ਮੈਂ ਤਾਂ ਆਪ ਨਹਾਉਣ ਦੀ ਤਿਆਰੀ ਕਰਨ ਡਈ ਆ, ਗਰਮੀ ਬਹੁਤ।
ਮੈਂ ਲੱਗਾ ਨਹਾਉਣ।
ਉਹ ਅੰਦਰ ਟੱਪ ਭਰਿਆ, ਉਹ ਨਹਾ ਲਾ ਜਾ।
ਟੱਪ ਨਹੀਂ, ਮੈਂ ਇੱਥੇ ਨਹਾਉਣਾ। ਹੈਂ, ਗਰਮੀ ਅੱਜ ਲਾਈਟ ਜੀ ਆ ਵੀ, ਲਾਈਟ ਆ ਨਾ ਜਿਹੜੀ ਸਾਰੀ ਮਤਲਬ ਦਿਹਾੜੀ ਲਾਈਟ ਗਈ ਰਹੀ।
ਮਾੜੀ ਚੁੱਭੀ
ਅੱਜ ਜਨਰੇਟਰ ਦੇ ਵਿੱਚ ਅਸੀਂ ਪੰਜ ਸੌ ਦਾ ਤੇ- ਡੀਜ਼ਲ ਲਿਆਂਦਾ, ਪੰਜ ਸੌ ਦਾ ਡੀਜ਼ਲ ਲਿਆ ਕੇ ਜਨਰੇਟਰ 'ਚ ਪਾਇਆ ਤੇ ਫੇਰ ਉੱਤੇ ਜਾ ਕੇ ਅਸੀਂ ਮਤਲਬ ਜਨਰੇਟਰ ਤੇ ਚਲਾਇਆ। ਜਦੋਂ ਲਾਈਟ ਆਈ ਮੈਂ ਜਨਰੇਟਰ ਬੰਦ ਕੀਤਾ ਤੇ ਉਸ ਤੋਂ ਬਾਅਦ ਫੇਰ ਲਾਈਟ ਚਲ ਗਈ। ਤੁਸੀਂ ਦੇਖ ਲਓ ਜੀ, ਆਹ ਹਿਸਾਬ ਆ ਲਾਈਟ ਦਾ।
ਮੈਨੂੰ ਲੱਗਦਾ ਲਾਈਟ ਆਈ ਨਹੀਂ, ਉਹ ਦੇਖਿਓ ਤਾਂ।
ਆ ਗਈ ਲਾਈਟ, ਆ ਗਈ ਆ।
ਆ ਗਈ ਹੈ ਨਾ?
ਅੱਖ ਬਾਜ ਵਰਗੀ। ਓਏ ਓਏ ਓਏ,
ਨਹੀਂ ਆਈ।
ਆ ਗਈ ਆ, ਆ ਗਈ ਆ, ਆ ਗਈ ਲਾਈਟ।
ਚੱਲ ਮੰਮੀ, ਕੂਲਰ ਲਾ ਦੋ।
ਲੋ ਜੀ, ਲਾਈਟ ਦੀ ਗੱਲ ਕਰਦੇ ਸੀ, ਲਾਈਟ ਫੇਰ ਦੁਬਾਰਾ ਆ ਗਈ ਆ। ਸੋ ਹੁਣ ਆਪਾਂ ਕੂਲਰ ਲਾਉਣਾ ਆ। ਮਨਵੀਰ ਸੁੱਤਾ ਵਿਚਾਰਾ। ਤੇ ਗਰਮੀ ਜਿਹੜੀ ਆ ਬਹੁਤ ਜ਼ਿਆਦਾ ਆ ਤੇ ਬੁਰਾ ਹਾਲ ਆ, ਤੁਸੀਂ ਦੇਖ ਸਕਦੇ ਹੋ। ਬਾਹਰ ਤਾਂ ਮੌਸਮ ਹੀ ਡੱਬ ਖੜਾਬਾ ਜਿਹਾ ਹੋਇਆ, ਇੱਥੇ ਆ ਕੇ ਪਤਾ ਲੱਗਦਾ ਰੰਗ ਹੈਗਾ ਆ। ਕਿਸੇ ਕਿਸੇ ਵੇਲੇ ਤਾਂ ਘਬਰਾਹਟ ਜਿਹੀ ਹੋਣ ਲੱਗ ਪੈਂਦੀ, ਖਰਾ ਰੰਗ ਰੁੰਗ ਮੇਰੇ ਗਏ ਆ। ਨਾ ਨਾ ਨਾ, ਏਦਾਂ ਨਹੀਂ ਕਰਨੀ। ਸੋ ਆਪਾਂ ਕੂਲਰ ਲਾ ਦਈਏ। ਇੱਕ ਤਾਂ ਨਾ ਕੂਲਰ ਸਾਡਾ ਇਨਵਰਟਰ ਨਾਲ ਹੀ ਛੂਤ ਲੱਗਾ, ਜਦੋਂ ਇਨਵਰਟਰ ਦੀ ਲਾਈਟ ਚੱਲ ਜਾਂਦੀ ਆ ਉਦੋਂ ਇਨਵਰਟਰ ਬਹਿ ਜਾਂਦਾ ਆ। ਮਨਵੀਰ ਵਿਚਾਰਾ ਉੱਧਰ।
ਕੀਤੀ ਹੋਈ ਹੈ ਬਿਮਾਰ। ਇਹ ਕਹਿੰਦੀ ਵੀ ਮੈਂ ਠੀਕ ਨਹੀਂ ਹੈਗੀ। ਮੈਂ ਵਿਕਰਮ ਦੇ ਸਿਰ ਤੇ ਅੱਜ ਸੁੱਟਿਆ ਬਲੋਕ ਸਾਰਾ, ਤੇ ਵਿਕਰਮ ਵਿਚਾਰਾ ਨਹਾਉਂਦਾ ਪਿਆ ਆ ਤੇ ਹੁਣ ਨਹਾ ਕੇ ਉਹਨੇ ਜਿੰਮ ਜਾਣਾ ਆ। ਮੈਂ ਸੋਚਿਆ ਚਾਹ ਬਣਾਉਣੀ ਆ, ਸਾਡਾ ਗੈਸ ਮੁੱਕ ਗਿਆ। ਵਿਕਰਮ ਦਾ ਸਮਾਨ ਤਿਆਰ ਕਰਨਾ ਉਹ ਵੀ ਹੁਣ ਰਹਿ ਗਿਆ। ਹੁਣ ਮੈਂ ਫੋਨ ਕੀਤਾ, ਦੇਖੋ ਸਿਲੰਡਰ ਦਾ ਕਦੋਂ ਫੋਨ ਆਉਂਦਾ, ਕਦੋਂ ਮਿਲਦਾ ਸਾਨੂੰ ਸਿਲੰਡਰ ਦਾ, ਦੇਖੋ ਕਦੋਂ ਸਾਨੂੰ ਮਿਲਦਾ। ਫਿਰ ਅਸੀਂ ਕਿਤੇ ਚ- ਕੋਈ ਚਾਹ ਪਾਣੀ ਬਣਾਉਣਾ ਤੇ ਫਿਰ ਪੀਣਾ। ਮਨਵੀਰ ਵੀ ਸੁੱਤਾ ਪਿਆ ਅੱਜ।
ਇੰਨਾ ਸੁ ਸਬਜ਼ੀ ਲੰਗਰ ਦੀ ਲੈ ਜਾਂਦੀ। ਸਿਲੰਡਰ ਮੁੱਕ ਗਿਆ ਸਾਡਾ, ਉਹ ਸਾਨੂੰ ਧੋਖਾ ਦੇ ਗਿਆ। ਚਾਰ ਕੁ ਫੁਲਕੇ ਵੀ ਹੈਗੇ, ਸਾਡਾ ਸਰ ਜਾਣਾ ਹੈ। ਵਿਕਰਮ ਨੂੰ ਕਹਿਣਾ ਆਪਣੀ ਰੈਡੀਮੇਡ ਸਮਾਨ ਲੈ ਕੇ ਆ ਖਾਣ ਪੀਣ ਵਾਲਾ। ਆਹੋ ਕਿ ਨਾ ਭਰੂ ਨਾ ਦੇ। ਕੀ ਕਰਾਂਗੇ ਅਸੀਂ, ਗਰਮੀ ਬਹੁਤ ਆ। ਤੇ ਪ੍ਰੀਤ ਨਹਾਉ, ਮੈਂ ਨਹਾ ਆਈ ਆ, ਪ੍ਰੀਤੀ ਨਹਾਉਂਦੀ ਪਈ ਆ, ਵਿਕਰਮ ਤਿਆਰੀ ਕਰਦਾ ਜਿੰਮ ਦੀ। ਤੇ ਹੁਣ ਅਸੀਂ ਦੇਖਦੇ ਹੋਰ ਕੀ ਸਲਾਹ ਬਣਦੀ ਇਹਨੇ ਕੀ ਖਾਣਾ, ਕੀ ਬਣਾਉਣਾ। ਦਾਲ ਤਾਂ ਹੈਗੀ ਥੋੜ੍ਹੀ ਬਹੁਤੀ, ਜੇ ਤਾਂ ਬਣਾਉਣ ਦਾ ਹੋਇਆ ਇਹਨਾਂ ਦਾ ਇਰਾਦਾ ਕੁਛ ਤਾਂ ਬਣਾ ਲੈਣਗੇ, ਨਹੀਂ ਤਾਂ ਫਿਰ ਅਸੀਂ ਉਹਦੇ ਨਾਲ ਤਾਂ ਸਾਰ ਹੀ ਲੈਣਾ। ਵਿਕਰਮ ਨੂੰ ਕਹਿਣਾ ਆਪਣਾ ਰਹਿ, ਜਿਹੜੀ ਖਾਣੀ ਹੈ ਡਾਈਟ ਡੂਟ ਜਿਹੜੀ ਖਾਂਦਾ ਹੈ। ਸਾਡੇ ਕੋਲ ਵਧੀਆ, ਸਾਡਾ ਸਰ ਜਾਣਾ ਉਹਦੇ ਨਾਲ। ਆਹ ਹੁਣ ਮੈਂ ਚਾਹ ਬਣਾਉਣੀ ਸੀ, ਸਾਡਾ ਸਿਲੰਡਰ ਹੀ ਖਤਮ ਹੋ ਗਿਆ।
ਹਾਂਜੀ ਜੀ, ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ।
ਨਾ ਚੌਧਰੀ ਤਿਆਰ ਹੀ ਪਿਆ ਗਿਆ। ਹੂੰ ਹੂੰ ਹੂੰ
ਮੈਂ ਨਹਾ ਲਿਆ, ਤੁਸੀਂ ਨਹਾਤਾ? ਮੈਂ ਤਾਂ ਨਹਾ ਲਿਆ। ਤੁਸੀਂ ਨਹਾ ਕੇ ਦੇਖਿਆ? ਜੇ ਨਹੀਂ ਦੇਖਿਆ ਤਾਂ ਇੱਕ ਵਾਰੀ ਨਹਾਓ, ਪਾਣੀ ਦਾ ਡੱਬਾ ਸਿਰ ਉੱਤੇ ਪਾਓ ਤੇ ਸੁਸਤੀ ਨੂੰ ਭਜਾਓ। ਮੈਂ ਤਾਂ ਨਹਾ ਲਿਆ, ਤੁਸੀਂ ਵੀ ਨਹਾਓ, ਪਾਣੀ ਦਾ ਡੱਬਾ ਸਿਰ ਉੱਤੇ ਪਾਓ, ਸੁਸਤੀ ਭਜਾਓ। ਤੁਸੀਂ ਨਹਾ ਲਿਆ?
ਨਹਾ ਲਿਆ
ਮੈਂ ਤਾਂ ਨਹਾ ਲਿਆ, ਤੁਸੀਂ ਵੀ ਨਹਾਓ।
ਤਾਂ ਹੀ ਤਾਂ ਸੁਰਤੀ ਪੈ ਜਾਣੀ।
ਹਾਂਜੀ, ਹੈ ਨਹੀਂ ਭਾਈ ਘਰੇ ਕੋਈ ਵੀ? I don't understand if you don't can't mind.
ਜਿੰਨਾ ਵੀ ਹੈ।
चलो जी फिर हम अभी जा रहे हैं भोगपुर को, भोगपुर को जा रहे हैं हम। ਤੇ ਮੈਂ ਚੱਲਾ ਭੋਗਪੁਰ ਜੀ ਬ੍ਰੈਡ ਲੈਣ।
ਬ੍ਰੈਡ ਤੇ ਦੁੱਧ ਲੈ ਆਇਓ।
ਤੇ ਕੀ ਲਿਆਉਣਾ ਹੋਰ
ਬ੍ਰੈਡ ਤੇ ਦੁੱਧ ਦੁੱਧ।
ਯਾਰ? ਦੁੱਧ ਨਾਲੇ ਤੁਸੀਂ ਲਾਇਆ ਵੀ, ਨਾਲੇ ਰੋਜ਼ ਦੁੱਧ ਮੰਗਾਉਂਦੇ ਆ।
ਤੂੰ ਪੀਂਦਾ ਦਲੀਆ ਨਹੀਂ ਬਣਦਾ, ਥੋੜਾ ਜਿਹਾ ਦੁੱਧ
ਲੈ ਯਾਰ। ਤੇ
ਤੇ ਲੈ ਆਈ ਦੋ ਪੈਕਟ।
ਤੇ ਮਨਵੀਰ ਵੀ ਪੀਂਦਾ, ਮੈਂ ਵੀ ਪੀਂਦੀ ਦੁੱਧ।
ਚਲੋ ਜੀ, ਠੀਕ ਹੈ ਜੀ। ਸੋ ਚਲੋ ਮੈਂ ਆ ਗਿਆ ਫਿਰ।
ਜਾ।
ਗਿਆ ਵਾਂ ਮੈਂ, ਇਜਾਜ਼ਤ ਹੈਗੀ ਜਾਣ ਦੀ?
ਨਹੀਂ ਨਾ ਨਾ।
ਤਾਂ ਪੁੱਛ ਕੇ ਜਾਣਾ ਪੈਂਦਾ ਭਰਾਵਾ ਯਾਰ, ਡਾਂਗਾ ਡਾਂਗਾ ਖੜਕਦੀਆਂ। ਧੋਖਾ ਦੇ ਜਾਂਦਾ ਆ ਟਾਈਮ ਨਾਲ ਹੀ। ਹੈ ਮੰਮੀ?
ਉਹ ਵੀ ਟਾਈਮ ਨਾਲ ਚੱਲ ਆਪਾਂ ਦੇਖ ਲੈਂਦੇ।
ਇਹ ਵੀ ਟਾਈਮ ਨਾਲ ਧੋਖਾ ਦੇ ਗਿਆ। ਜੇ ਕਿਤੇ ਦਿਨ- ਜੇ ਕਿਤੇ ਸ਼ਾਮ ਨੂੰ ਹੁੰਦਾ ਤਾਂ ਪੰਗਾ ਪੈ ਜਾਣਾ ਹੈਗਾ। ਪਹਿਲੇ ਚੱਲ ਖਤਮ ਹੋ ਗਿਆ, ਉਸ ਹਿਸਾਬ ਨਾਲ ਚੱਲ। ਹੁਣ ਹੁਣ ਬੰਦਾ ਭਰਾ ਲੈਂਦਾ ਆ। ਆ ਜਾ ਵੀ ਸੋਹਣਿਆ ਤੂੰ, ਚੱਲ ਬਾਹਰ, ਤੈਨੂੰ ਰੱਖੀਏ ਗੱਡੀ 'ਚ, ਇੱਥੇ ਬਹਿ। ਲੋ ਜੀ, ਹੁਣ ਆਪਾਂ ਚੱਲੇ ਸਿਲੰਡਰ ਭਰਾਉਣ। ਗੱਡੀ ਕਰਾਂਗੇ ਸਟਾਰਟ, ਗੱਡੀ ਕਰਾਂਗੇ ਸਟਾਰਟ। ਗੱਡੀ ਸਾਫ਼ ਕਰਨ ਵਾਲੀ ਆ, ਗੱਡੀ ਅੰਦਰੋਂ ਗੰਦੀ ਹੋਈ ਆ।
ਐਂਟਰ ਹੁੰਦੇ ਹੁੰਦੇ ਫਾਟਕ ਲੱਗ ਜਾਂਦਾ ਆ। ਜਦੋਂ ਵੀ ਮੈਂ ਭੁੱਪ ਨੂੰ ਆਇਆ ਫਾਟਕ ਲੱਗਾ ਹੀ ਹੁੰਦਾ ਆ।
ਬੰਦਾ ਆਸ ਜੀ ਛੱਡ ਦਿੰਦਾ।
ਉਹੀ ਜਦੋਂ ਬੰਦਾ ਕਾਹਲੀ 'ਚ ਹੁੰਦਾ ਇਹ ਫਾਟਕ ਲੱਗਾ ਹੁੰਦਾ। ਕਦੀ ਨਹੀਂ ਏਦਾਂ ਦਾ ਦਿਨ ਆਇਆ ਵੀ ਫਾਟਕ ਖੁੱਲਾ ਹੋਇਆ ਹੋਇਆ। ਦੇਖੋ ਕਿੰਨਾ ਆ, ਉਹ ਦੇਖੋ ਸਾਰਾ ਹੀ ਰੱਛ ਪਿਆ ਹੋਇਆ, ਇੱਧਰ ਵੀ ਰੱਛ, ਉਹ ਤਿੱਕਰ ਰੱਛ, ਉਹ ਦੇਖੋ, ਉਹ ਦੇਖੋ ਗੱਡੀਆਂ ਹੀ ਗੱਡੀਆਂ, ਮੋਟਰਸਾਈਕਲ ਹੀ ਮੋਟਰਸਾਈਕਲ। ਉਹ ਦੇਖੋ ਕਿੱਦਾਂ ਭੁੰਡੀਆਂ ਭੁੰਡਰੇ ਖੜੇ ਆ। ਹਨਾ ਪ੍ਰੀਤ?
ਆ ਇਧਰੋਂ ਆ ਦੇਖੋ ਤਾਂ ਕਿੰਨਾ ਇਧਰੋਂ ਬਹੁਤ ਰਸ਼ ਆ।
ਹੈ ਇੱਧਰ ਵੀ ਰੱਛ ਦੋਨਾਂ ਪਾਸੇ ਹੀ ਆ।
ਇਧਰੋਂ ਮੈਨੂੰ ਸਾਫ਼ ਦਿਖਦਾ।
ਇੱਧਰ ਅੰਬ ਚੱਕੋ ਸੌ ਦੇ ਚਾਰ ਕਿੱਲੋ। ਉਹ ਸਾਹਮਣੇ ਜੂਸ ਕੱਢੂ ਵੇ ਜਲੂਸ।
ਜੂਸ ਕਿੰਨੇ ਦਾ?
ਸੱਠ ਰੁਪਏ ਗਲਾਸ, ਪੰਜਾਹ ਰੁਪਏ ਗਲਾਸ, ਚਾਲੀ ਰੁਪਏ ਗਲਾਸ, ਤੀਹ ਰੁਪਏ ਗਲਾਸ, ਵੀਹ ਰੁਪਏ ਗਲਾਸ।
ਜਗਦੰਬੇ ਰੈਸਟੋਰੈਂਟ।
ਦੇਖ ਮੈਂ ਵੀਡੀਓ ਪਾਈ ਸੀਗੀ ਇੰਸਟਾਗ੍ਰਾਮ ਤੇ, ਇੱਕ ਮੈਂ ਵੀਡੀਓ ਵੀ ਪਾਈ ਤੇ ਨੋਰਮਲ ਆਪਣੇ ਵਿੱਚ ਵਲੋਗ 'ਚ ਵੀ ਗੱਲ ਕੀਤੀ ਸੀ ਨੌ ਸੱਸ ਵਾਲੀ। ਬੜੇ ਕੁੜੀਆਂ ਨੇ ਕਮੈਂਟ ਕੀਤੇ ਅੱਜ, ਕਈਆਂ ਨੇ ਤਾਂ ਗਾਲਾਂ ਹੀ ਕੱਢਤੀਆਂ ਆਪਣੀ ਸੱਸ ਨੂੰ। ਉਹ ਬੱਲੇ, ਮੈਂ ਕਿਹਾ ਤੇ ਕੁੜੀਆਂ ਕਮੈਂਟ ਬੜਾ ਕੀਤਾ ਜੀ ਵੀ ਆ, ਤੇ ਫਿਰ ਡਿਲੀਟ ਕਰਤਾ ਉਹਨੇ ਬਾਅਦ ਚ। ਤੇ ਬਾਕੀ ਯਾਰ ਘਰਾਂ 'ਚ ਲੜਾਈਆਂ ਹੁੰਦੀਆਂ ਰਹਿੰਦੀਆਂ ਆ ਨਾ, ਸੋ ਹਰੇਕ ਦੇ ਘਰ 'ਚ ਲੜਾਈ ਹੁੰਦੀ ਆ, ਸਾਡੇ ਵੀ ਹੁੰਦੀ ਆ, ਕਿਹਦੇ ਨਹੀਂ ਹੁੰਦੀ।
ਮੈਂ
ਐਵੇਂ ਕਹੀ ਜਾਈਏ ਸਾਡੇ ਤੇ ਲੜਾਈ ਨਹੀਂ ਹੁੰਦੀ, ਕਿਉਂ ਨਹੀਂ ਹੁੰਦੀ ਆ? ਸਭ ਦੇ ਘਰ 'ਚ ਹੁੰਦੀ ਆ, ਸਹੀ ਨਹੀਂ? ਸਭ ਦੇ ਘਰ 'ਚ ਬੇਲਣੇ ਚੱਲਦੇ ਆ, ਭਾਂਡੇ ਟੁੱਟਦੇ ਆ, ਨਵੇਂ ਆਉਂਦੇ ਆ।
ਸਾਡੇ ਭਾਂਡੇ ਨਹੀਂ ਟੁੱਟਦੇ ਨਾ ਬੇਲਣੇ ਟੁੱਟਦੇ ਆ। ਬੇਲਣੇ ਪਤਾ ਮੰਮੀ ਕੋਲ ਕਦੋਂ ਦਾ ਆ?
ਪੁਰਾਣਾ ਤੇ ਇੱਥੇ ਟੁੱਟਣਾ ਹੁਣ,
ਨਹੀਂ ਟੁੱਟਣਾ।
ਤੇ ਇੱਥੇ ਟੁੱਟਣਾ
ਉਦਾਂ ਦੇ ਕੰਮ ਹੀ ਨਾ ਕਰੋ।
ਜਿਹੜੇ ਬੇਲਣੇ ਟੁੱਟਣ।
ਹਾਂ।
ਕਹਿੰਦੀ ਬੇਲਣਾ ਮੰਮੀ ਨੂੰ ਪਤਾ ਕਦੋਂ ਦਾ, ਕਹਿੰਦੀ ਉੱਧਰ ਦੇ ਕੰਮ ਹੀ ਨਾ ਕਰੋ ਕਿ ਬੇਲਣੇ ਪੈਣ। ਸਹੀ ਗੱਲ ਆ, ਉੱਦਾਂ ਉੱਦਾਂ ਦੇ ਕੰਮ ਹੀ ਨਾ ਕਰੋ ਜਿਹੜੇ ਬੇਲਣੇ ਪੈਣ।
ਨਹੀਂ, ਜੋ ਮਾਰ ਵੀ ਦੇਣਗੇ ਫਿਰ ਕੀ ਹੋ ਜਾਊਗਾ?
ਓ ਮਾਈ ਗੋਡ,
ਸਹੀ ਗੱਲ ਆ ਨਾ?
ਮੈਂ ਮਰ
ਮੇਰੀ ਮੰਮੀ ਪਤਾ ਸਾਨੂੰ ਕਿੰਨਾ ਕਿੰਨਾ ਕੁੱਟਦੀ ਹੁੰਦੀ ਸੀ।
ਹੈਂ
ਮੇਰੀ ਮੰਮੀ ਤੋਂ ਐਡਾ ਐਡਾ ਮੋਟਾ ਡੰਡਾ ਹੁੰਦਾ ਸੀ।
ਹੈਂ
ਅਸੀਂ ਨਿੱਕੇ ਨਿੱਕੇ ਹੁੰਦੇ ਸਾਨੂੰ ਪੂਰੀ ਗਲੀ 'ਚ ਘੁਮਾਉਣਾ, ਸਾਡੇ ਸਾਰੇ ਗਲੀ ਵਾਲਿਆਂ ਨੂੰ ਪਤਾ ਹੁੰਦਾ ਸੀ ਕਿ ਸਾਡੀ ਮੰਮੀ ਇਹਨਾਂ ਦੀ ਕਲਾਸ ਲਾਉਂਦੀ ਆ। ਤਾਂ ਅਸੀਂ ਘਰਾਂ 'ਚ ਆਂਟੀ ਹੁਣਾਂ ਦੇ ਘਰ 'ਚ ਜਾ ਕੇ ਲੁਕ ਜਾਈਦਾ ਸੀ ਤੇ ਸਾਡੀ ਮੰਮੀ ਨੂੰ ਪਤਾ ਨਹੀਂ ਲੱਗਦਾ ਹੁੰਦਾ ਅਸੀਂ ਕਿੱਥੇ ਲੁਕੇ ਆ।
ਹੂੰ ਅੱਛਾ,
ਐਡਾ ਡੰਡਾ ਹੁੰਦਾ ਸੀ ਤੇ ਜਿੰਨਾ ਟਾਈਮ ਮੰਮੀ ਨੇ ਇੱਕ ਅੱਧਾ ਭਰਾਉਣਾ ਨਹੀਂ, ਉਹਨਾਂ ਟਾਈਮ ਹਟਣਾ ਨਹੀਂ।
ਹੈਂ ਇਹਨੇ ਤੇਰਾ ਡੋਲਣੀ ਪਈ ਸੀ, ਤੈਨੂੰ ਯਾਦ ਆ?
ਇੱਥੇ
ਮੈਂ ਉਹ ਘਰੇ ਸੀ ਤੁਹਾਡੇ, ਪ੍ਰੀਤੀ ਦੇ ਪ੍ਰੀਤੀ ਪ੍ਰੀਤੀ ਦੇ ਪੈਣੀ ਆ ਵੱਡੀ ਭੈਣ ਦੇ ਸੀ, ਇਹ ਮੂਹਰੇ ਆ ਗਈ, ਇਹ ਵਿੱਚ ਹਵਾ ਜੀ ਕਰਨ ਲੱਗ ਪਈ, ਇਹਦੇ ਪਈ ਡੋਲਣੀ ਹੋ ਗਈ ਇਕੱਠੀ ਨਾਲ ਹੀ, ਮੈਂ ਫੜੀ ਆ ਗਈ।
ਉਹ ਪੈਣੀ ਵੱਡੀ ਭੈਣ ਦੇ ਹੀ ਮੈਂ ਮੇਰੇ ਗਈ।
ਮੈਂ ਕਿਹਾ ਮਾਤਾ ਨਾ ਮਰ, ਰਹਿਣ ਦੇ, ਛੱਡ ਦੇ ਉਹਨੂੰ।
ਮੈਂ ਬੇਹੋਸ਼ ਹੋਣ ਦਾ ਨਾਟਕ ਕੀਤਾ, ਬੇਹੋਸ਼ ਹੋਣ ਦਾ ਨਾਟਕ ਨਾਟਕ ਕੀਤਾ।
ਇਹ ਜਾਣ ਕੇ ਡਿੱਗ ਗਈ। ਮੇਰੀ ਮੰਮੀ ਮੈਨੂੰ ਕਹੇ ਮਾਤਾ, ਮੰਮੀ ਕਹਿੰਦੀ ਜਾ ਕੇ ਦੇਖੀ, ਦੇਖੀ, ਜਾ ਕੇ ਦੇਖੀ, ਠੀਕ ਆ, ਠੀਕ ਆ, ਆਪ ਨਾ ਜਾਵੇ, ਜਾ ਜਾ ਕੇ ਦੇਖੀ, ਜਾ ਜਾ ਕੇ ਦੇਖੀ, ਠੀਕ ਆ, ਠੀਕ ਆ।
ਇੱਕ ਵਾਰੀ ਤੁਹਾਨੂੰ ਪਤਾ ਬਾਬੇ ਦਾ ਪਈ
ਇਹਨੇ ਬਾਬੇ ਬਾਲਕ ਨਾਥ ਦੇ ਕੇ ਉੱਤੇ ਵੀ ਝੰਬੀ ਏ, ਉੱਤੇ ਵੀ ਮੈਂ ਬਚਾਈ।
ਰਾਤ
ਮੈਂ ਕਿਹਾ ਮਾਤਾ ਛੱਡ ਦੋ।
ਪਈਆਂ ਵੀ ਤੁਹਾਡੇ ਕਰਕੇ ਹੀ ਸੀ।
ਮੈਂ ਇਹਦੀ ਜਦੋਂ ਵੀ ਦੇਖੋ ਨਾ ਕਿਤੇ ਘੁੰਮਣ ਜਾਣਾ ਸੀ ਤੇ ਘਰਦਿਆਂ ਨਾਲ ਮੈਂ ਇਹਦੀ ਸ਼ਿਕਾਇਤਾਂ ਲਾ ਦੇਣੀਆਂ। ਮੈਂ ਨਾ ਮਾਤਾ ਏਦਾਂ ਆ, ਏਦਾਂ ਆ, ਕੋਲੋਂ ਗੱਲਾਂ ਕਹਿ ਕੋ ਦੇਣੀਆਂ, ਇਹਨੇ ਝੰਬ ਦੇਣੀ ਮਾਤਾ ਨੇ, ਨਾਲ ਹੀ ਪੜਾਕ ਪੜਾਕ ਜੁੱਤੀਆਂ।
ਇੱਕ ਤੁਹਾਨੂੰ ਆਪਾਂ ਵੀਡੀਓ ਵੀ ਸ਼ੋਅ ਕਰਾਂਗੇ ਜੇ ਟਾਈਮ ਆਇਆ ਤਾਂ, ਜਦੋਂ ਉੱਥੇ ਬੈਠੇ
ਟਾਈਮ ਕੀ ਹੋਣਾ, ਲਾ ਦੇਣੀ ਆ ਉੱਪਰ ਦਾ।
ਵਾਲ ਹੀ ਬੜੇ ਚੰਗੇ।
ਟਾਈਮ ਕੀ ਹੋਣਾ, ਲਾ ਕੇ ਰਖਾ ਦੇਣੀ ਆ ਪ੍ਰੀਤੀ ਦੀ ਝੰਬਦੀ। ਓਏ ਓਏ, ਉਹ ਬਹੁਤ ਵਧੀਆ ਵੀਡੀਓ ਉੱਦਾਂ ਬਾਕੀ ਦਿਖਾਉਣੀ ਆ ਮੈਂ ਕਿਸੇ ਦਿਨ, ਪਾਉਣੀ ਆ ਇੰਸਟਾਗ੍ਰਾਮ ਤੇ, ਵੇਖੀ ਕਿੰਨੇ ਲਾਈਕ ਆਉਂਦੇ, ਕਮੈਂਟ 'ਚ ਕੀ ਹੋਣੇ ਉਹਦੇ। ਓਏ ਓਏ, ਕਮੈਂਟਾਂ ਦੀ ਝੜੀ ਲੱਗ ਜਾਣੀ ਉੱਦਾਂ ਪ੍ਰੀਤ। ਓਏ ਓਏ,
ਆਂਟੀ ਨੇ ਆਪਣੇ ਮੂੰਹ ਦੇਖਣ ਦਾ
ਆਂਟੀ ਨੂੰ ਵੀ ਦੇਖਣਾ। ਕਿਹੜੀ ਆਂਟੀ ਦੇਖਦੀ? ਕਿਹੜੀ ਆਂਟੀ ਦੇਖਦੀ?
ਆ ਮੰਦਰ ਦੇ ਸਾਹਮਣੇ।
ਆਂਟੀ ਸਤਿ ਸ੍ਰੀ ਅਕਾਲ। ਲੈ, ਕਿਹੜੀ ਗੱਲ ਹੈ ਦੱਸ? ਕੋਈ ਚੱਕਰ ਨਹੀਂ, ਆਂਟੀ ਆਪਣੀ ਆ, ਆਂਟੀ ਆਪਣੀ ਆ।
ਇਹ ਧੱਕਾ ਹੀ ਕਰਦੇ ਰਹਿੰਦੇ।
ਉਧਰ ਨਾਕਾ ਲਾ ਭੁੱਲਦੀ ਨੇ। ਮੈਂ ਕਿਹਾ ਮਾਮਾ ਜੀ ਸਤਿ ਸ੍ਰੀ ਅਕਾਲ, ਕਹਿੰਦਾ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ।
ਦੇ ਕਿਸੇ ਦੇ ਘਰ ਵਾਲੀਆਂ ਵੀਡੀਓ ਦੇ ਦੀਆਂ ਹੋਈਆਂ। ਤੁਹਾਡਾ ਨਾਕਾ ਪੱਕਾ,
ਜੁੱਤੀਆਂ ਮੈਂ ਕਿਹੜਾ ਦਿਖਾਇਆ ਕਿ ਮੈਂ ਕਿਹੜਾ ਕਿਹਨੂੰ ਦਿਖਾਇਆ?
ਤੁਹਾਡਾ ਨਾਕਾ ਪੱਕਾ।
ਉਹ ਖੁੱਲ ਗਿਆ ਫਾਟਕ।
ਹਾਏ।
ਚਲੋ ਜੀ, ਕਰਦੇ ਆਂ ਗੱਲਬਾਤ ਛੋਟੀ ਜਿਹੀ ਬ੍ਰੇਕ ਤੋਂ ਬਾਅਦ। ਸੜਕ ਤੇ ਧੱਕਾ ਮੁੱਕੀ ਕਿਤੇ ਚੱਲਦੀ ਆ, ਕੁੜੀਆਂ ਅੱਧੀ ਐਕਟਿਵਾ ਮੂਹਰੇ ਲਈ ਜਾਂਦੀਆਂ ਆ। ਲੈ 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 ਲੈ, ਧੱਕਾ ਮੁੱਕੀ ਤੇ ਪੂਰੀ ਚੱਲਦੀ ਆ। ਫਿਰ ਭੋਪਰ ਵਾਲਾ ਫਟ ਗਿਆ। ਆਹ ਦੇਖੋ ਦੇਖੋ ਦੇਖੋ, ਆਹ ਕੁੜੀ ਨੇ ਮੇਰੇ ਮੋਰ ਦੀ ਐਕਟਿਵਾ ਅੱਧੀ ਮੋੜ ਦਿੱਤੀ।
ਹਾਂ,
ਸ਼ਹੀਦ ਭਗਤ ਸਿੰਘ ਚੌਂਕ ਜੀ, ਇੱਥੋਂ ਸਿੱਧਾ ਆ ਇੱਕ ਰਾਹ ਜਾਂਦਾ ਇੱਧਰ ਨੂੰ ਮਿੱਲ ਵੱਲ ਨੂੰ, ਇੱਕ ਰਾਹ ਜਾਂਦਾ ਸਿੱਧੇ ਹੀ ਆਪਣੇ ਜਲੰਧਰ ਰੋਡ ਨੂੰ, ਉੱਥੋਂ ਸਿੱਧੇ ਚੌਂਕ 'ਚ ਜਾ ਕੇ ਇੱਧਰ ਨੂੰ ਜਲੰਧਰ ਆ। ਆਹ ਚੌਂਕ 'ਚ ਜਦੋਂ ਤੁਸੀਂ ਆ ਗਏ ਤਾਂ ਆਹ ਰੋਡ ਪਿੱਛੇ ਨੂੰ ਜਾਣਾ, ਤੋਂ ਪਿੱਛੇ ਨੂੰ ਇੱਧਰ ਨੂੰ, ਮਤਲਬ ਜਿੱਧਰ ਨੂੰ ਸਾਡੀ ਗੱਡੀ ਸਿੱਧੀ ਲੱਗੀ, ਸਾਡੀ ਪਿੱਠ ਆਲੂ ਗੱਡੀ ਦੀ, ਸਿੱਧੇ ਸਾਡਾ ਇਹ ਰੋਡ ਤੇ ਘਰ ਆ, ਆਦਮਪੁਰ ਰੋਡ ਤੇ ਪੈ ਜਾਂਦਾ। ਆਹ ਦੇਖੋ ਜੀ, ਆਹ ਇੰਨੀ ਪੁਰਾਣੀ ਬੱਸ ਆ ਨਾ, ਓਏ ਹੋਏ ਹੋਏ।
ਇੱਥੇ ਦੇਖ ਲਓ ਵੀ ਮੈਂ ਤਾਂ ਜਦੋਂ ਮਨਵੀਰ ਨੂੰ ਅਹ ਜਦੋਂ ਮਨਵੀਰ ਹੋਣਾ ਤੇ ਇਹਨਾਂ ਨੂੰ ਭਾਜੀ ਹੁਣਾਂ ਨੂੰ ਪਤਾ ਹੁੰਦਾ ਸੀ ਤੇ ਇਹਨਾਂ ਨੇ ਸਲੋ ਸਲੋ ਗੱਡੀ, ਹਾਂ, ਤੇ ਇਹਨਾਂ ਨੇ ਕਹਿਣਾ ਮਾਤਾ ਤੁਸੀਂ ਠੀਕ ਹੋ, ਮੰਮੀ ਨੂੰ ਕਹਿਣਾ।
ਹੋਣ ਵਾਲਾ ਸੀ ਉਦੋਂ ਤੂੰ ਤਾਂ ਮੰਮੀ ਘੁੰਮਦੇ ਹੁੰਦੀ ਆ। ਇਹਨਾਂ ਨੇ ਹੌਲੀ ਹੌਲੀ ਆ ਮੈਂ ਦੋਸਤ ਆ ਨਾ ਮੇਰੇ।
ਤੇ ਮੰਮੀ ਤੁਹਾਨੂੰ ਪਤਾ ਵੀ ਉਹ ਬੱਸ ਦੇ ਵਿੱਚ ਕਿੰਨਾ ਔਖਾ ਹੋ ਜਾਂਦਾ ਆ, ਮੰਮੀ ਨੂੰ ਟੈਨਸ਼ਨ ਮੇਰੀ ਪਈ।
ਬਲੌਗ 'ਚ ਕਮੈਂਟ ਕਰਿਆ ਕਰੋ ਜੇ ਕੋਈ ਵੀ ਬਲੌਗ ਦੇ ਵਿੱਚ ਪ੍ਰੋਬਲਮ ਹੁੰਦੀ ਆ, ਜਾਂ ਤੁਹਾਨੂੰ ਕੋਈ ਵੀ ਮਤਲਬ ਐਡੀਟਿੰਗ 'ਚ ਪ੍ਰੋਬਲਮ ਆ ਗਈ ਆ, ਜਾਂ ਕੋਈ ਬਲੌਗ ਨਹੀਂ ਸਹੀ ਬਣਿਆ, ਜਾਂ ਕੋਈ ਮਤਲਬ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਹੁੰਦੀ ਆ, ਕਮੈਂਟ 'ਚ ਸਾਂਝੀ ਕਰਿਓ।
ਐਡੀਟਿੰਗ ਚ ਜਾਂ
ਕੋਈ ਵੀ ਤੁਹਾਨੂੰ ਦਿੱਕਤ ਲੱਗਦੀ ਆ ਬਲੌਗ ਦੇ ਵਿੱਚ ਜਾਂ ਕੁਝ ਵੀ ਆ, ਮਤਲਬ ਕੋਈ ਵੀ ਗੱਲਬਾਤ ਆ, ਭਾਵੇਂ ਸਾਨੂੰ ਬੁਰੀ ਲੱਗੇ, ਸਾਂਝੀ ਕਰਿਆ ਕਰੋ। ਬੰਦੇ ਨੂੰ ਆਪਣੀ ਗਲਤੀ ਸੁਧਾਰਨੀ ਚਾਹੀਦੀ ਆ। ਮੈਂ ਤਾਂ ਇਹੀ ਕਹਿੰਦਾ ਹੁੰਦਾ ਵੀ ਆਪਣੀ ਗਲਤੀ ਸੁਧਾਰਿਆ ਕਰੋ, ਕੋਈ ਦੱਸਿਆ ਕਰੋ, ਮਤਲਬ ਕੋਈ ਵੀ ਪ੍ਰੋਬਲਮ ਆਉਂਦੀ ਬਲੌਗ 'ਚ ਜਾਂ ਕਿਸੇ ਤਰ੍ਹਾਂ ਦੀ ਕੁਛ ਵੀ ਹੈ ਨਾ, ਜ਼ਰੂਰ ਦੱਸੋ ਤਾਂ ਕਿ ਬੰਦਾ ਆਪਣੀ ਸਾਰਾ ਸਹੀ ਕਰ ਲੈਂਦਾ, ਮਤਲਬ ਸਾਰਾ ਸਾਰੀ ਗਲਤੀ ਨੂੰ ਦੱਸਣਾ ਚਾਹੀਦਾ ਤੁਹਾਨੂੰ। ਤੈਨੂੰ ਪਤਾ ਕੁੜੀ ਤੋਂ ਸਕੈਨਿੰਗ ਕਰਾਉਣ ਜਾਂਦੇ ਹੁੰਦੇ ਜਿਹੜਾ ਆਪਾਂ, ਉਹ ਕੁੜੀ ਉਹ ਆ ਉੱਥੇ ਲੱਗੀ ਹੋਈ ਆ।
ਹੂੰ ਯੈਸ,
ਇਹ ਇਹ ਯਾਦ ਤੁਮਕੋ?
ਮੈਨੂੰ ਤਾਂ ਜ਼ਿਆਦਾ
ਹਮਕੋ ਵੀ ਯਾਦ ਹੈ।
ਗੱਡੀ ਸਾਡੀ ਦਾ ਹੋ ਗਿਆ ਟਾਇਰ ਪੈਂਚਰ, ਦੇਖ ਸਕਦੇ ਹੋ ਤੁਸੀਂ।
ਚੱਲਦਾ ਆ?
ਪਤਾ ਨਹੀਂ, ਚਲਾ ਕੇ ਦੇ ਨੱਪ ਕੇ ਪਹਿਲਾਂ ਇੱਧਰ।
ਮੈਨੂੰ ਲੱਗਦਾ ਚੱਲਦਾ ਹੀ ਨਹੀਂ।
ਇਹ ਚਲਾ ਕੇ ਦੇਖ। ਲਾਈਟ ਤਾਂ ਆਨ ਕਰੋ।
ਮੈਨੂੰ ਨਹੀਂ ਲੱਗਦਾ ਚੱਲਦਾ ਇਹ।
ਚੱਲਦਾ ਨਹੀਂ।
ਹਵਾ ਬਹੁਤ ਆ ਗਿਰਾ ਨੇ ਟੰਗ ਦੇ।
ਚੱਲਦਾ ਹੀ ਨਹੀਂ ਲੱਗਦਾ। ਫਰਕ ਨਹੀਂ ਲੱਗਣਾ ਉੱਤੇ।
ਗੱਡੀ 'ਚ ਟਾਇਰ 'ਚ ਜਿਹੜਾ ਹਵਾ ਘੱਟ ਹੋ ਜਾਂਦੀ ਆ ਤੇ ਇਸ ਕਰਕੇ ਸਾਡਾ ਸਿਲੰਡਰ ਆ ਉਹ ਵੀ ਲੇਟ ਹੋਈ ਜਾਂਦਾ ਪਿਆ ਤੇ ਅਸੀਂ ਹਜੇ ਜਾਣਾ ਇਹਨਾਂ ਦਾ ਸਮਾਨ ਲੈਣ ਲਈ ਤੇ ਮਨਵੀਰ ਸਾਡੇ ਦਾ ਪਤਾ ਨਹੀਂ ਹੈ ਕਿ ਉੱਠ ਨਾ ਜਾਵੇ ਉਹ, ਤੇ ਉਹਦੀ ਟੈਨਸ਼ਨ ਪਈ ਹੋਈ ਆ। ਤੇ ਮੰਮਾ ਨੂੰ ਮੈਂ ਫੋਨ ਲਾ ਕੇ ਦੇਖਦੀ ਆ ਕਿ ਮੰਮਾ ਫੋਨ ਚੱਕ ਲਵੇ ਤੇ ਮੰਮਾ ਨੂੰ ਲਾ ਕੇ ਦੇਖਾਂ ਕਿ ਫੋਨ ਚੱਕ ਲਵੇ, ਸ਼ਾਇਦ ਚੱਕ ਹੀ ਹੋ ਜਾਵੇ। ਉਹਨਾਂ ਦਾ ਫੋਨ ਜਿਹੜਾ ਆ ਉਹਨਾਂ ਨੂੰ ਪਤਾ ਨਹੀਂ ਲੱਗਦਾ ਹੈਗਾ, ਸੋ ਆਪਾਂ ਫੋਨ ਲਾ ਕੇ ਦੇਖੀਏ।
ਦੋਸਤੋ, ਲੜਾਈ ਹੋ ਗਈ। ਗੱਡੀ ਕਿਸੇ ਦੀ, ਪੈਸੇ ਕਿਸੇ ਦੇ, ਇਹਨੇ ਪੈਸਾ ਵੀ ਰੌਲਾ ਪਾਇਆ ਕਹਿੰਦਾ। ਓਏ ਓਏ ਗਾ, ਮੈਂ ਤਾਂ ਬਾਬਾ ਮੈਨੂੰ ਲੱਗਾ ਕਰਾਂ, ਮੈਂ ਕਿਹਾ ਇਹਨੇ ਹੁਣਾ ਪੰਜਾਹ ਹਜ਼ਾਰ ਰੁਪਇਆ ਲਾਇਆ ਅਗਲੇ ਨੇ, ਤਾਂ ਹੀ ਬੋਲਣ ਦਿਆ। ਕਹਿੰਦਾ ਭਾਜੀ ਗੱਡੀ ਕਿਸੇ ਦੀ, ਕਹਿੰਦਾ ਡੈਕ ਨਹੀਂ ਚੱਲਦਾ, ਗੱਡੀ ਕਿਸੇ ਦੀ, ਪੈਸੇ ਕਿਸੇ ਦੇ, ਇਹਨੇ ਐਵੇਂ ਰੌਲਾ ਪਾਇਆ।
ਕਹਿੰਦਾ ਡੈਕ ਨਹੀਂ ਚੱਲਦਾ।
ਮੈਂ ਕਿਹਾ ਗੱਲ ਡੈਕ ਨਹੀਂ ਚੱਲਦਾ, ਕਹਿੰਦਾ ਪੰਜਾਹ ਹਜ਼ਾਰ ਰੁਪਏ ਦਾ ਲਵਾਇਆ ਸੀ, ਪੈਸੇ ਵੀ ਕਹਿੰਦਾ ਬੰਦਿਆਂ ਨੇ ਦੇਣੇ ਉਹਨਾਂ ਨੇ।
ਅੱਛਾ।
ਇਹ ਕਹਿੰਦਾ ਐਵੇਂ ਕਹਿੰਦਾ ਉਹਨੇ ਸਾਨੂੰ ਪਹਿਲਾਂ ਕਿਹਾ ਸੀ ਬੰਦਾ ਕੁੱਤਾ ਆ, ਕਹਿੰਦਾ ਇਹਨਾਂ ਕਹਿੰਦਾ ਬੋਲਿਓ ਨਾ, ਕਹਿੰਦਾ ਉਹਨੇ ਸਾਨੂੰ ਪਹਿਲੇ ਕਿਹਾ ਸੀ ਵੀ ਇਹ ਬੰਦੇ ਨੂੰ ਅਕਲ ਹੈ ਨਹੀਂ ਬੋਲਣ ਦੀ।
ਹਾਂ। ਅੱਛਾ,
ਕਹਿੰਦਾ ਇਹ ਕਹਿੰਦਾ ਉਹੀ ਗੱਲ ਹੋਈ, ਕਹਿੰਦਾ ਇਹ ਬੋਲੀ ਜਾਂਦਾ ਤੁਹਾਡੇ ਨਾਲ, ਕਹਿੰਦਾ ਇਹਦੀ ਹੁਣ ਮਾਂ ਨੇ ਛਤਾ ਰਹੀ। ਕਹਿੰਦਾ ਭਾਈ ਯਾਰ ਦੇਖ ਲਾ, ਕਹਿੰਦਾ ਮੋਰੇ ਦੱਸ ਬਾਈ ਗੱਲ ਯਾਰ ਸਹੀ ਆ,
ਜਿਹੜੇ ਸਰਦਾਰ ਭਾਈ ਸੀਗੇ।
ਆਹੋ ਯਾਰ ਗਲਤੀ ਥੋੜਾ ਉਹਨਾਂ ਦੀ। ਉਹ ਕਹਿੰਦਾ ਭਾਜੀ ਗੱਡੀ ਕਿਸੇ ਦੀ, ਪੈਸੇ ਕਹਿੰਦਾ ਇਹਨਾਂ ਦੇ ਘਰੇ ਗਏ ਅਸੀਂ, ਕਹਿੰਦਾ ਇਹ ਪਾਣੀ ਤੱਕ ਨਹੀਂ ਪੁੱਛਿਆ, ਕਹਿੰਦਾ ਠੰਡਾ ਲੈ ਕੇ ਆਏ, ਕਹਿੰਦਾ ਠੰਡਾ ਵੀ ਮੜਾ ਦਿੱਤਾ, ਕਹਿੰਦਾ ਰਹਿਣ ਦੋ ਪਲਾਉਣ ਨੂੰ ਇਹਨਾਂ ਨੂੰ।
ਹਾਂ। ਲੈ ਦੱਸ।
ਹੋਰ ਦੱਸ ਮੈਂ ਕਿਹਾ
ਕਹਿੰਦੇ ਦਸ ਕਿਲੋਮੀਟਰ ਅੱਗੇ ਜਾਣਾ, ਕਹਿੰਦਾ ਇਹਨਾਂ ਦੇ ਘਰ ਦੇ ਕਹਿੰਦੇ ਤੇਲ ਪਾ ਲਿਓ ਤੇ ਚੱਲ ਜਿਓ।
ਆਹ ਅੱਧਾ ਕਹਿ ਤਾ, ਕਹਿੰਦਾ ਮੈਂ ਚੱਲ ਜਿਓ।
ਮੋਟਰਸਾਈਕਲ 'ਚ ਤੇਲ ਪਾ ਲਿਓ ਤੇ ਚੱਲ ਜਿਓ।
ਨਹੀਂ, ਗਲਤ ਗੱਲ ਆ ਫੇ।
ਚੱਲ ਆਪਾਂ ਨੂੰ ਕੀ ਲੈਣਾ ਦੇਣਾ,
ਤੁਸੀਂ ਤੁਸੀਂ ਦੁੱਧ ਉੱਥੋਂ ਤੇ ਔਰ ਬ੍ਰੈਡ ਲੈ
ਉਹਨਾਂ ਦੀ ਆਪਸ ਦੀ ਘਰ ਦੀ ਗੱਲ ਆ।
ਕਹਿੰਦਾ ਕਹਿੰਦਾ ਸਾਲੇ ਭੁੱਖੇ ਨੰਗੇ, ਕਹਿੰਦਾ ਆਓ ਅਸੀਂ ਹੈਗੇ ਭੁੱਖੇ ਨੰਗੇ। ਉਹ ਵੀ ਤਾਂ ਅੱਗੇ ਮੂਹਰੇ ਉਦਾਂ ਦਾ।
ਉਹ ਵੀ ਮੋਰੇ ਸੀ ਦੀ ਫੜਕ ਲੱਗਾ ਆ।
ਔ ਲੜਾ
ਉਹ ਯਾਰ ਆ ਬਹੁਤ ਗੰਦਾ ਆ, ਦੇਖ ਲਓ ਫੇਰ ਲੱਗਾ ਆ।
ਹਾਂ,
ਵਾਪਸੀ ਅਸੀਂ ਆਏ। ਮੈਨੂੰ ਕਹਿਣਾ ਹੀ ਪੈਣਾ ਮਾੜਾ ਜਿਹਾ ਪੁਲ ਬਣਾਉਣ ਨੂੰ ਕਹਿਣਾ ਹੀ ਪੈਣਾ।
ਫਲਾਈਓਵਰ ਭਾਈ ਕਹਿੰਦਾ ਬਣਾਉਣਾ ਪੈਣਾ।
ਸੁਨੀਲ, ਸੁਨੀਲ ਕਰ ਸਿਗਨੇਚਰ ਯਾਰ, ਤੈਨੂੰ ਕਹੀਏ ਸਿਗਨੇਚਰ ਨਹੀਂ ਕਰਦਾ ਪਿਆ ਤੂੰ ਪੁਲ ਪਾਸ।
ਮੇਰੇ ਪੈਨ ਦੀ ਸ਼ਾਹੀ ਮੁੱਕੀ ਆ।
ਅੱਛਾ
ਮਹਾਵੀਰ ਭਾਜੀ ਏਦਾਂ ਦੇ ਦਾ ਆ ਬੈਠਾ ਹੁਣ ਅੰਦਰ।
ਕਿੱਥੇ ਓਏ ਮਹਾਵੀਰ, ਓਏ
ਫੋਨ 'ਚ ਬੜਿਆ ਮਹਾਵੀਰ ਬਲੌਗਰ ਬਣ ਗਿਆ ਨਵਾਂ।
ਮਹਾਵੀਰ ਬਲੌਗਰ।
ਪੀ ਵੀ ਜ਼ੀਰੋ ਅੱਠ ਡੇਲੀ ਬਲੌਗ ਲਿਖਿਆ ਕੱਲ ਇਹਨਾਂ ਨੇ ਪਾਇਆ।
ਹਾਂ
ਉਹ ਬਲੌਗ 'ਚ ਹੀ ਬੜਿਆ, ਦੋ ਘੰਟੇ ਹੋ ਗਏ ਅੱਜ।
ਅੱਛਾ, ਉਹ ਅੰਦਰ ਵੜਿਆ।
ਕਾਹਦੇ ਲਈ?
ਕਹਿੰਦਾ ਮੈਂ ਵੀ ਪਾਉਣੇ ਆ।
ਹੈਂ?
ਨਾਲੇ ਆਪਣੇ ਆਪਣੇ ਆਸੇ ਪਾਸੇ ਘਰਦਿਆਂ ਦੇ ਸਬਸਕ੍ਰਾਈਬ ਕਰਕੇ ਕਹਿੰਦਾ ਸਤਾਰਾਂ ਹੋ ਗਏ ਆ।
ਮਹਾਵੀਰ ਲੈ ਨਾ।
ਰਾਤੀ ਮੇਰਾ ਫੋਨ ਫੜਿਆ, ਇੱਥੋਂ ਕੀਤਾ, ਘਰੇ ਜਾ ਕੇ ਦੋ ਫੋਨ ਘਰੇ ਸੀ ਇਹਦੇ ਫਿਰ ਤਿੰਨ ਉੱਤੋਂ ਕੀਤਾ, ਦੁਕਾਨੇ ਆਇਆ ਬਾਊ ਦੇ ਫੋਨਾਂ ਤੋਂ, ਭਈਏ ਦੇ ਫੋਨ ਤੋਂ।
ਉਹ ਇਹ ਉਹ ਏਦਾਂ ਦੇਦਾ ਸੀ ਨਾ ਹੈ ਵੇਖੋ। ਉਹ ਭਾਜੀ ਵਾਲਾ ਏਦਾਂ ਦੇਦਾ ਸੀ, ਏਦਾਂ ਕਰਕੇ ਆਦੇ ਏਦਾਂ।
ਹੂੰ।
ਭਾਈ ਤੁਹਾਨੂੰ ਕੀ ਕਹਿੰਦਾ ਸੀ?
ਵਿੱਕੀ ਆ ਗਿਆ।
ਮੋਟਰਸਾਈਕਲ ਤੇ
ਤੁਹਾਨੂੰ ਪਾਉਂਦਾ।
ਮੈਂ ਵਿੱਕੀ ਨੂੰ ਮਿਲ ਗਿਆ ਨਾ।
ਚੱਲ ਮਾੜਾ।